ਦੋਸਤੋ, ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਇਹ ਜਿਹੜਾ ਪੌਦਾ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ, ਇਹ ਪੌਦਾ ਹੈਗਾ ਬੱਬੂ ਕੋਸੇ ਦਾ। ਇਹ ਦੇਖੋ, ਬੱਬੂ ਕੋਸਾ ਲੱਗਿਆ ਹੋਇਆ ਬੂਟੇ ਨੂੰ। ਤਾਂ ਤਿੰਨ ਤੋਂ ਚਾਰ ਸਾਲ ਹੋ ਗਏ ਇਸ ਪੌਦੇ ਨੂੰ ਲਗਾਏ ਨੂੰ। ਤਾਂ ਇਹ ਜਿਹੜਾ ਪੌਦਾ, ਇਹ ਬੱਬੂ ਕੁੱਸੇ ਦਾ ਪੌਦਾ ਆ। ਇਹ ਆਪਣੇ ਖੇਤ ਵੱਲ ਤਾਂ ਨਹੀਂ ਹੈਗਾ, ਆਪਣੇ ਫਰੈਂਡਾਂ ਦੇ ਖੇਤ 'ਚ ਆ। ਤਾਂ ਬਹੁਤ ਅੱਛਾ ਇਹਦਾ ਫਲ ਹੈ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਫਲ ਲੱਗਿਆ ਹੋਇਆ ਬੱਬੂ ਕੋਸ਼ਾ। ਤੇ ਬੱਬੂ ਕੋਸ਼ੇ ਦਾ ਬੂਟਾ ਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਇਹਦੀਆਂ ਜਿਹੜੀਆਂ ਕਲੀਆਂ ਨੇ ਉਹ ਵੀ ਬਹੁਤ ਪਿਆਰੀ ਕਲੀਆਂ ਨੇ, ਖਿੜ ਰਹੀਆਂ ਨੇ ਕਲੀਆਂ। ਫਲ ਇਹਨੂੰ ਪੂਰਾ ਜਿਹੜਾ ਪ੍ਰੋਪਰ ਉਹ ਲੱਗ ਚੁੱਕਿਆ। ਨਾਸਪੱਤੀ ਦੀ ਵੀਡੀਓ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਅਸੀਂ ਨਾਸਪੱਤੀ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਹੁਣ ਅਸੀਂ ਤੁਹਾਨੂੰ ਦਿਖਾਈ ਹੈ ਬੱਬੂ ਕੋਸੇ ਦੀ ਵੀਡੀਓ। ਆਹ ਦੇਖੋ, ਇਹ ਜਿਹੜਾ ਫਲ ਹੈ, ਇਹ ਬਹੁਤ ਫਲ ਲੱਗਿਆ ਹੋਇਆ ਬੱਬੂ ਕੋਸੇ ਨੂੰ ਐਤਕੀ ਇਸ ਵਾਰ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਆਹ ਦੇਖੋ, ਬੱਬੂ ਕੋਸੇ ਦਾ ਜਿਹੜਾ ਬੂਟਾ, ਇਹਨੂੰ ਵੀ ਤਕਰੀਬਨ ਇਹ ਵੀ ਤੁਸੀਂ ਕਿਸੇ ਵੀ ਨਰਸਰੀ ਤੋਂ ਲੈ ਸਕਦੇ ਹੋ। ਆਹ ਦੇਖੋ, ਫਲ ਲੱਗੇ ਹੋਏ ਨੇ ਤੇ ਬੱਬੂ ਕੋਸੇ ਦੇ ਬੂਟਾ ਤੁਸੀਂ ਆਪਣੇ ਘਰੇ ਲਾ ਸਕਦੇ ਹੋ। ਆਹ ਦੇਖੋ, ਤਿੰਨ ਤਿੰਨ ਚਾਰ ਚਾਰ ਫਲ ਲੱਗੇ ਹੋਏ ਨੇ। ਆਹ ਦੇਖੋ, ਆਹ ਦੇਖੋ, ਤਾਂ ਬਹੁਤ ਵਧੀਆ ਪੈਦਾਵਾਰ ਆ ਬੱਬੂ ਕੋਸੇ ਦੀ ਵੀ। ਤਾਂ ਤੁਸੀਂ ਇਹਦੀ ਖੇਤੀ ਵੀ ਕਰ ਸਕਦੇ ਹੋ। ਬਾਗਬਾਨੀ ਮਹਿਕਮੇ ਚੋਂ ਲੈ ਕੇ ਤੁਸੀਂ ਇਹ ਜਿਹੜਾ ਬੂਟਾ ਆ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਖਾਣ ਖਾਣ ਵਾਸਤੇ ਆਪਣੇ ਘਰੇ ਲਾ ਸਕਦੇ ਹੋ, ਆਪਣੇ ਖੇਤਾਂ 'ਚ ਇਹਨੂੰ ਲਾ ਸਕਦੇ ਹੋ। ਤਾਂ ਬਹੁਤ ਹੀ ਅੱਛਾ ਤਾਕਤਵਰ ਫਰੂਟ ਹੈ। ਤਾਂ ਚੈਨਲ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ, ਯਾਰਾਂ ਦੋਸਤਾਂ ਨੂੰ ਦੱਬ ਕੇ ਸ਼ੇਅਰ ਕਰਿਓ। ਜਿਹੜੀ ਨੈਕਸਟ ਵੀਡੀਓ ਨਾਸ ਨਾਸਪਤੀ ਦੀ, ਕਿਸੇ ਵੀ ਫਰੂਟ ਦੀ ਅਸੀਂ ਤੁਹਾਨੂੰ ਦਿਖਾਵਾਂਗੇ। Thank you ਦੋਸਤੋ, ਧੰਨਵਾਦ। ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰਿਓ। ਮੈਂ ਸਬਜ਼ੀ ਰਿਲੇਟਡ ਖੇਤੀ ਰਾਹੀਂ ਵੀਡੀਓ ਤੁਹਾਨੂੰ ਪਾਉਂਦਾ ਰਹੂੰਗਾ, ਫਰੂਟਾਂ ਦੀ, ਅਲੱਗ-ਅਲੱਗ ਫਰੂਟਾਂ ਦੀ ਵੀਡੀਓ ਤੁਹਾਨੂੰ ਪਾਉਂਦਾ ਰਹੂੰਗਾ, ਠੀਕ ਹੈ। ਉਹਦੀ ਜਾਣਕਾਰੀ ਤੁਹਾਨੂੰ ਟਾਈਮ ਸਿਰ ਦਿੰਦਾ ਰਹੂੰਗਾ। ਤਾਂ ਤੁਸੀਂ ਪੇਜ ਨੂੰ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਦੱਸਿਓ ਕਿ ਬੱਬੂ ਕੋਸੇ ਦਾ ਜਿਹੜਾ ਬੂਟਾ ਉਹ ਤੁਹਾਨੂੰ ਕਿਵੇਂ ਦਾ ਲੱਗਿਆ। Thank you ਦੋਸਤੋ, ਧੰਨਵਾਦ, ਰੱਬ ਰਾਖਾ।